ਤੁਹਾਡੇ ਗੋਡਿਆਂ ਦੀ ਦਰਦ ਹੋਏਗੀ ਹੋਏਗੀ, ਤੁਹਾਡੇ ਕਮਰ ਤੇ ਚੂਲਾ ਖਰਾਬ ਹੋਏਗਾ ਹੀ ਹੋਏਗਾ। ਜੀ ਹਾਂ, ਇਹ ਗੱਲਾਂ ਕਿਉਂ ਕਹਿ ਰਿਹਾ ਮੈਂ? ਕਿਉਂਕਿ ਅੱਜ ਕੱਲ ਸਾਡੇ ਜੀਵਨ ਦੇ ਸ਼ੈਲੀ ਐਦਾਂ ਦੀ ਹੋ ਗਈ ਹੈ ਕਿ ਸਾਡਾ ਪੋਸਚਰ ਵਿਗੜਿਆ। ਅਗਰ ਸਾਡਾ ਪੋਸਚਰ ਵਿਗੜ ਰਿਹਾ ਤਾਂ ਗੋਡੇ ਦਰਦ ਜਾਂ ਲੋਅਰ ਬੈਕ ਪੇਨ ਦਾ ਪੋਸਚਰ ਖਰਾਬ ਹੋਏਗਾ ਹੀ ਹੋਏਗਾ। ਜੀ ਹਾਂ, ਮੇਰਾ ਨਾਮ Mukesh Kochar, ਮੈਂ ਨਿਊਰੋਥੈਰੇਪਿਸਟ, ਪਿਛਲੇ 20 ਸਾਲ ਤੋਂ ਨਿਊਰੋਥੈਰੇਪੀ ਦੀ ਪ੍ਰੈਕਟਿਸ ਕਰ ਰਿਹਾ। ਹਰ ਰੋਜ਼ ਦੇ ਜੀਵਨ ਦੇ ਵਿੱਚ ਨਵੇਂ ਤੋਂ ਨਵੇਂ ਪੇਸ਼ੈਂਟ ਆ ਕੇ ਜਦੋਂ ਕੰਪਲੇਂਟ ਦੇਖਦੇ ਹਾਂ ਤਾਂ ਉਹ ਕੀ ਹੁੰਦੀ ਹੈ? ਸਾਡੇ kamar dard ਹੈ, ਸਾਡੇ ਸ਼ੈਟਿਕਾ ਪੇਨ ਆ ਰਹੀ ਹੈ, ਲੱਤ 'ਚ ਦਰਦ ਆ ਰਿਹਾ, ਸਾਡੇ ਏਵੀਐਨ ਦੇ ਕੇਸਿਸ ਬਹੁਤ ਆ ਰਹੇ ਆ, ਸਾਡਾ ਸ਼ੋਲਡਰ ਬਹੁਤ ਪੇਨ ਹੋ ਰਿਹਾ। ਸੋ ਇਹਨਾਂ ਦਾ ਰੀਜ਼ਨ ਜਿਹੜਾ ਹੈ, ਜੋ ਫਾਈਂਡ ਆਊਟ ਕਰ ਪਾ ਰਹੇ ਹਾਂ, ਉਹਨਾਂ ਦਾ ਸਭ ਤੋਂ ਇੱਕ ਬੜਾ ਰੀਜ਼ਨ ਹੈ, ਉਹ ਹੈ ਰੋਂਗ ਪੋਸਚਰ। ਨੰਬਰ 1, ਜਿਹੜੇ ਲੋਕ ਆਪਣਾ ਪੋਸਚਰ ਅੱਗੇ ਨੂੰ ਹੋ ਕੇ ਬੈਠਦੇ ਆ ਇਸ ਤਰ੍ਹਾਂ, ਉਹਨਾਂ ਦੇ ਟੇਲ ਬੋਨ ਤੇ ਪ੍ਰੈਸ਼ਰ ਆਏਗਾ ਔਰ ਇਹ ਟੇਲ ਬੋਨ ਦਾ ਪ੍ਰੈਸ਼ਰ ਜਿਹੜਾ ਹੈ ਉਹ ਤੁਹਾਡੀ ਰੀੜ੍ਹ ਦੀ ਹੱਡੀ ਤੇ ਇਫੈਕਟ ਪਾਏਗਾ ਔਰ ਲੋਅਰ ਬੈਕ ਏਕ ਹੋਏਗੀ ਹੋਏਗੀ। ਦੂਸਰੀ ਚੀਜ਼, ਜਿਹੜਾ ਪੋਸਚਰ ਹੈ ਉਹ ਕ੍ਰਾਸ ਲੈਗ ਕਰਕੇ ਬੈਠਦੇ ਆ। ਜਦੋਂ ਕ੍ਰਾਸ ਲੈਗ ਬੈਠੇਗਾ, ਤੁਹਾਡਾ ਪੈਲਵਿਕ ਇਫੈਕਟ ਹੋਏਗਾ, ਤੁਹਾਡਾ ਗੋਡੇ ਤੇ ਇਫੈਕਟ ਆਏਗਾ, ਤੁਹਾਡੀ ਸ਼ੈਟਿਕਾ ਪੇਨ ਤੇ ਇਫੈਕਟ ਆਏਗਾ। ਕਹਿਣ ਤੋਂ ਭਾਵ ਕਿ ਜਦੋਂ ਅਸੀਂ ਕ੍ਰਾਸ ਲੈਗ ਬੈਠਦੇ ਹਾਂ, ਇਸ ਤਰ੍ਹਾਂ ਦੇ ਬੈਠਣ ਨਾਲ ਸਾਡੀ ਰੀੜ੍ਹ ਦੀ ਹੱਡੀ ਤੇ, ਪੈਲਵਿਕ ਰੀਜਨ ਤੇ ਔਰ ਨੀ ਤੇ ਇਫੈਕਟ ਆਉਂਦਾ ਹੈ, ਜਿਸ ਨਾਲ ਸਾਨੂੰ sciatica pain, AVN, avascular necrosis ਵਰਗੀਆਂ ਬਿਮਾਰੀਆਂ ਹੋਣ ਦੇ ਬਹੁਤ ਜ਼ਿਆਦਾ ਚਾਂਸ ਵੱਧ ਜਾਂਦੇ ਆ। ਇਸ ਨੂੰ ਮੁੱਖ ਰੱਖਦੇ ਹੋਏ ਸਾਨੂੰ ਪੋਸਚਰ ਆਪਣਾ ਠੀਕ ਰੱਖਣਾ ਚਾਹੀਦਾ। ਅਗਰ ਆਪਣਾ ਪੋਸਚਰ ਠੀਕ ਹੈ ਤਾਂ ਸਾਡੀਆਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹਾਂ। ਸਿਮਿਲਰਲੀ, ਅੱਜ ਕੱਲ੍ਹ ਮੇਰੇ ਕੋਲੇ 12, 15, 18 ਸਾਲ ਦੇ ਬੱਚਿਆਂ ਨੂੰ ਸਰਵਾਈਕਲ ਦੀ ਪ੍ਰੋਬਲਮ ਆ ਰਹੀ ਹੈ। ਉਹ ਸਰਵਾਈਕਲ ਕਿਉਂ ਆਉਂਦਾ ਹੈ? ਕਿ ਬੱਚੇ ਜਿਹੜੇ ਹੈਗੇ ਆ ਇਸ ਤਰ੍ਹਾਂ ਫੋਨ ਦੇਖਦੇ ਆ। ਇਸ ਪੋਜੀਸ਼ਨ 'ਚ ਜਿਹੜਾ ਫੋਨ ਦੇਖਣ ਨਾਲ ਇੱਕ ਨੈਕ ਦਾ weight ਤੁਹਾਡਾ 1.2 ਪਾਉਂਡ ਹੈ, ਲੇਕਿਨ ਅਗਰ ਤੁਸੀਂ ਅੱਗੇ ਨੂੰ ਝੁੱਕ ਕੇ ਤੁਹਾਡਾ weight ਪਾਉਂਦੇ ਆ ਤਾਂ ਤੁਹਾਡਾ ਇਹੀ weight ਜਿਹੜਾ ਨੈਕ ਦਾ ਹੈ 4 to 5 pound ਬਣ ਜਾਂਦਾ ਹੈ, ਜਿਸ ਨਾਲ ਨੈਕ ਪੇਨ ਦੀ ਐਗਰੀਵੇਸ਼ਨ ਹੋਏਗੀ। ਇੱਥੇ ਹੰਪ ਬਣੇਗਾ C1 ਏਰੀਏ ਦੇ ਵਿੱਚ ਜਾਂ T1 ਏਰੀਏ ਦੇ ਵਿੱਚ ਔਰ ਇਹ ਪੋਸਚਰ ਵਿਗੜੇਗਾ। ਸੋ ਦੋਸਤੋ, ਇਹਨਾਂ ਨੂੰ ਅਗਰ ਆਪਾਂ ਠੀਕ ਰੱਖਣਾ ਤਾਂ ਸਾਨੂੰ ਪੋਸਚਰ ਠੀਕ ਰੱਖਣਾ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਸੈਡੈਂਟਰੀ ਲਾਈਫ ਹੋਣ ਕਰਕੇ ਆਪਾਂ ਬੈਠੇ ਬੈਠੇ ਕੰਮ ਕਰਦੇ ਹਾਂ। ਬੈਠੇ ਬੈਠੇ ਕੰਮ ਕਰਨ ਦੇ ਨਾਲ ਸਾਡੇ ਨੈਕ ਪੇਨ ਬਹੁਤ ਪ੍ਰੋਬਲਮ ਆਉਂਦੀ ਹੈ। ਕਿਉਂ? ਕਿਉਂਕਿ ਬੱਚੇ ਜ਼ਿਆਦਾ IT sector 'ਚ ਨੇ, ਜਿਨ੍ਹਾਂ ਨੇ ਕੰਪਿਊਟਰ ਸਾਇੰਸ ਕੀਤਾ, ਉਹ ਲੈਪਟਾਪ ਤੇ ਕੰਮ ਕਰਦੇ ਇਸ ਤਰ੍ਹਾਂ, ਤਾਂ ਉਹਨਾਂ ਨੂੰ ਆਪਣਾ ਨੈਕ ਸਾਹਮਣੇ ਦੇਖਣ ਲਈ ਲੈਪਟਾਪ ਨੂੰ ਐਲੀਵੇਟ ਕਰਨਾ ਚਾਹੀਦਾ ਹੈ। ਹੁਣ ਐਲੀਵੇਟ ਅਗਰ ਲੈਪਟਾਪ ਹੋਏਗਾ, ਇਸ ਦੇ ਨਾਲ ਤੁਹਾਡੀਆਂ ਬਹੁਤ ਸਾਰੀਆਂ ਪ੍ਰੋਬਲਮ ਤੋਂ ਬਚਾਅ ਹੋਏਗਾ, ਤੁਹਾਡੀ ਨੈਕ ਸਿੱਧੀ ਰਹੇਗੀ। ਠੀਕ ਹੈ, ਕੁਝ ਚੀਜ਼ਾਂ ਦਾ ਮੈਂ ਦੁਬਾਰਾ ਦੱਸਣ ਜਾ ਰਿਹਾ। ਕ੍ਰਾਸ ਲੈਗ ਕਰਕੇ ਨਹੀਂ ਬੈਠਣਾ। ਕਈ ਅੱਗੇ ਹੋ ਕੇ ਇਸ ਤਰ੍ਹਾਂ ਕ੍ਰਾਸ ਲੈਗ ਕਰਕੇ ਬੈਠਦੇ ਆ, ਇਹਦੇ ਨਾਲ ਮਹਿਲਾਵਾਂ ਨੂੰ ਔਰ ਪੁਰਸ਼ ਨੂੰ ਦੋਨਾਂ ਨੂੰ ਪ੍ਰੋਬਲਮ, ਵਾਈਟ ਡਿਸਚਾਰਜ ਔਰ ਬੰਦਿਆਂ ਨੂੰ ਪ੍ਰੋਸਟੇਟ ਦੀ ਪ੍ਰੋਬਲਮ ਆਏਗੀ। ਮੋਰ ਐਵਰ ਲੋਅਰ ਬੈਕ ਏਕ ਵੀ ਹੋਏਗਾ। ਤੀਸਰਾ, ਬੈਠਦੇ ਹੋਏ ਸਿੱਧੇ ਪੋਸਚਰ ਦੇ ਨਾਲ ਬੈਠਣਾ, ਢੋ ਲਗਾ ਕੇ ਬੈਠੋ, ਆਰਾਮ ਨਾਲ ਬੈਠੋ। ਕ੍ਰਾਸ ਲੈਗ ਇਸ ਤਰ੍ਹਾਂ ਬੈਠਾਂਗੇ, ਸ਼ੈਟਿਕਾ ਪੇਨ ਜਾਂ ਏਵੀਐਨ ਦੀ ਪ੍ਰੋਬਲਮ ਆਏਗੀ। ਤੋ ਇਹਨਾਂ ਚੀਜ਼ਾਂ ਦੇ ਬਚਾਅ ਰੱਖਣ ਦੇ ਲਈ ਸਾਨੂੰ ਆਪਣਾ ਪੋਸਚਰ ਜਿਹੜਾ ਹੈ ਠੀਕ ਰੱਖਣਾ ਬਹੁਤ ਜ਼ਰੂਰੀ ਹੈ। ਮਿਲਦੇ ਹਾਂ ਜਲਦੀ ਆਪਾਂ ਨਿਊ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ।